ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਜਰਸੀ ਵਹਿੜ ਦੂਜਾ ਸੂਆ ਸੂਣ ਵਾਲੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ 9878816059 ਜੀ।
9878816059। ਜਿਹੜੀ ਵੀਰੇ ਆਪਾਂ ਸਕਰੀਨ ਤੇ ਵਹਿੜ ਦੇਖੀ ਨੇ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂ ਬਾਈ।
ਦੂਜਾ ਸੂਆ ਸੂਗੀ। ਸੂਣ ਚ ਕਿੰਨਾ ਸਮਾਂ ਬਾਕੀ ਹੈ?
ਸੂਆ ਵੀਰੇ ਹੋ ਸਕਦਾ ਅੱਜ ਸੂਪੇ, ਕੱਲ ਸੂਪੇ, ਬਸ ਤਿਆਰ ਆ ਬਿਲਕੁਲ।
ਸੂਣ ਚ ਮੰਨ ਲਾ ਵੀ ਡੰਗ ਦਿਹਾੜੀ ਕੱਢਦੀ ਹੈ।
ਹਾਂ, ਡੰਗ ਦਿਹਾੜੀ ਤੱਕ ਜੀ।
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਦਿੱਤਾ ਨੀ ਵੀਰੇ 12 ਕਿਲੋ ਦੁੱਧ।
ਪਹਿਲੇ ਸੂਏ 12 ਕਿਲੋ ਦੁੱਧ ਦਾ, ਕੋਈ ਝੂਠ ਨਹੀਂ ਮਾਰਨਾ ਆਪਾਂ।
ਹਾਂ, ਬਿਲਕੁਲ ਝੂਠ ਨਹੀਂ ਮਾਰਦੇ ਬਾਈ।
ਵਪਾਰ ਦਾ ਕੰਮ ਆਪਣਾ, ਵੀਰਾਂ ਦਾ ਵਪਾਰ ਦਾ ਕੰਮ ਆ, ਕੋਈ ਝੂਠ ਨਹੀਂ ਮਾਰਦਾ, ਹਵਾ ਨੂੰ ਗੰਢਾਂ ਦੇਣ ਵਾਲਾ ਕੋਈ ਕੰਮ ਨਹੀਂ।
ਹਾਂ ਵੀਰੇ, ਵਪਾਰ ਦਾ ਕੰਮ ਕਰਦੇ ਆ।
ਦੋਸਤੋ, ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਹੋਇਆਗਾ। ਕਹਿੰਦੀ ਵੀ ਆ ਵੀ ਬੈੜ ਮੈਲਣ ਨੇ 12 ਕਿਲੋ ਦੁੱਧ, ਕਹਿਣ ਨੂੰ 15 16 ਕਹਿ ਦੋ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਬਿਲਕੁਲ ਐਨ ਜਾਇਜ਼ ਮਾਰਜਨ ਵਾਲਾ ਰੇਟ ਕਰਵਾਵਾਂਗੇ। ਜੇ ਕੋਈ ਵੀਰ ਐਤਕੀ ਸਾਂਭ ਲੂਗਾ ਚੰਗੀ ਤਾਂ 12 ਕਿਲੋ ਮੰਨ ਕੇ ਲੈ ਲੈ, ਹਨਾ ਵੀਰੇ?
12 ਕਿਲੋ। ਹਾਂ, 12 ਤਾਂ 14 ਕਿਲੋ ਦੇਣ ਦਾ ਹੱਕ ਹੈ।
12 ਕਿਲੋ ਮੰਨ ਕੀ ਦੋਸਤੋ ਐਤਕੀ ਲੈ ਸਕਦੇ ਹੋ। ਦੁੱਧ ਦਾ 14 ਕੱਢਣ ਦਾ ਹੱਕ ਆ ਵਹਿੜ ਦਾ, ਜਿਹੜੇ ਹਿਸਾਬ ਨਾਲ ਬਰੀਕੀਆਂ ਨੇ, ਥਣ ਹਵਾਨੇ ਦੀ ਸਾਫ਼ ਆ ਗਈ ਵਹਿੜ। ਤੇ ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਪਿੰਡ ਵੀਰਾਂ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 98788 16059 ਵੀਰੇ, 16059।
ਹਾਂਜੀ,
ਤੇ ਰੇਟ ਕੀ ਆ ਲੈਣ ਦੇਣ ਵਾਲਾ ਵੀਰੇ ਦਾ?
ਲੈਣ ਦੇਣੀ ਵੀਰੇ ਮਾਣ ਤਾਣ ਨਹੀਂ ਹੋਊ 50,000 ਚੋਂ।
50,000 ਚ ਮਾਣ ਤਾਣ ਨਹੀਂ ਹੋਊਗਾ। 50,000 ਚ ਦੋਸਤੋ ਮਾਣ ਤਾਣ ਨਹੀਂ ਹੋਊਗਾ। ਵੀਰ ਕਹਿੰਦਾ ਵੀ ਜ਼ਿਆਦੇ ਆਪਾਂ ਮੁੱਲ ਕਰਨਾ ਕੋਈ ਨਹੀਂ। ਥਣ ਇਹੋ ਜਿਹਾ ਜਿਵੇਂ ਪਹਾੜੀ ਗਾਜਰ ਹੁੰਦੀ ਹੈਗੀ, ਇਸ ਤਰ੍ਹਾਂ ਦੇ ਥਣ ਨੇ, ਕੱਲੇ ਕੱਲੇ ਨਿਖੜਵੇਂ ਆ। ਜਿਹੜੀ ਸਾਂਖ ਜੀ ਆ ਨਾਲ ਚੱਲਦੀ ਤਾਂ ਨਹੀਂ ਵੀਰੇ?
ਬਿਲਕੁਲ ਨਹੀਂ ਚੱਲਦੀ ਵੀਰੇ।
ਸਾਂਖ ਦੋਸਤੋ ਨਾਲ ਚੱਲਦੀ ਨਹੀਂ, ਚਾਰ ਹੀ ਥਣ ਨੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਜਰਸੀ ਪੰਜਾਬ ਵਾਲੀ, ਵਾਜਬ ਰੇਟ 50,000 ਚੋਂ ਮਾਣ ਤਾਣ ਜ਼ਰੂਰ ਹੋਊਗਾ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।